ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ Brief Punjab channel ਵਿੱਚ। ਦੋਸਤੋ, ਤੁਸੀਂ ਸਾਰੇ ਜਾਣਦੇ ਹੀ ਹੋ ਕਿ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਹਨ। ਕਿਵੇਂ ਪਾਪੀ ਵਜੀਰ ਖਾਂ ਨੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਤਸੀਹੇ ਦੇ ਕੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ। ਪੂਰੀ ਸਿੱਖ ਕੌਮ ਵਿੱਚ ਹੀ ਇਹਨਾਂ ਸ਼ਹੀਦੀਆਂ ਨੂੰ ਲੈ ਕੇ ਦਿਲ ਵਿੱਚ ਰੋਸ ਹੁੰਦਾ ਹੈ ਕਿ ਪਾਪੀ ਵਜੀਰ ਖਾਂ ਨੇ ਨਿੱਕੇ ਮਾਸੂਮ ਬਾਲਾਂ ਉੱਤੇ ਐਡੇ ਵੱਡੇ ਜ਼ੁਲਮ ਕੀਤੇ। ਪਰ ਖਾਲਸਾ ਕਦੇ ਵੀ ਆਪਣੇ ਸਿਰ ਉੱਤੇ ਭਾਜੀ ਨਹੀਂ ਰੱਖਦਾ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਕੁਝ ਸਮੇਂ ਬਾਅਦ ਵਿੱਚ ਹੀ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਲਿਆ ਸੀ। ਕਿਵੇਂ ਫਿਰ ਆਪਣੇ ਅਖੀਰ ਸਮੇਂ ਵਿੱਚ ਵਜੀਰ ਖਾਨ ਅਤੇ ਸੁੱਚੇ ਨੰਦ ਵਰਗੇ ਪਾਪੀ ਤਰਲੇ ਪਾਉਂਦੇ ਫਿਰਦੇ ਸਨ। ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਕੋਈ ਮੁਖਬਰ ਵੀ ਜਿਉਂਦਾ ਨਹੀਂ ਸੀ ਰਹਿਣ ਦਿੱਤਾ। ਵੀਡੀਓ ਨੂੰ ਸੁਣ ਕੇ ਤੁਹਾਡੇ ਮੂੰਹੋਂ ਵੀ ਵਾਹਿਗੁਰੂ ਨਿਕਲੇਗਾ, ਸੋ ਕਿਰਪਾ ਕਰਕੇ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਮਾਧੋ ਦਾਸ ਬੈਰਾਗੀ ਤੋਂ ਬਾਬਾ ਬੰਦਾ ਸਿੰਘ ਬਹਾਦਰ ਬਣਾ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ punjab ਭੇਜਿਆ, ਤਾਂ ਉਸ ਵਕਤ ਗੁਰੂ ਸਾਹਿਬਾਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਕਈ ਹੁਕਮਨਾਮੇ ਕੀਤੇ ਸਨ, ਜਿਨ੍ਹਾਂ ਵਿੱਚੋਂ ਇੱਕ ਹੁਕਮ ਇਹ ਵੀ ਸੀ ਕਿ ਕਿਸੇ ਵੀ ਸ਼ਾਸਕ ਨੂੰ ਬਦਲੇ ਦੀ ਭਾਵਨਾ ਨਾਲ ਨਹੀਂ ਮਾਰਨਾ। ਪਰ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਪਤਾ ਲੱਗਾ ਤਾਂ ਉਹ ਕ੍ਰੋਧ ਵਿੱਚ ਭਰ ਗਏ। ਉਹਨਾਂ ਵਜੀਰ ਖਾਂ ਦਾ ਨਾਸ਼ ਕਰਨ ਦਾ ਅਤੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਦਾ ਫੈਸਲਾ ਕਰ ਲਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਮੈਂ ਤੁਹਾਡੇ ਨਾਲ ਕੀਤਾ ਇਹ ਵਚਨ ਤੋੜ ਰਿਹਾ ਹਾਂ, ਕਿਉਂਕਿ ਵਜੀਰ ਖਾਨ ਨੇ ਤਾਂ ਜ਼ੁਲਮਾਂ ਦੀ ਹੱਦ ਹੀ ਮੁਕਾ ਦਿੱਤੀ। ਬਾਬਾ ਬੰਦਾ ਸਿੰਘ ਬਹਾਦਰ ਪੂਰੀ ਖਾਲਸਾ ਫੌਜ ਦੇ ਨਾਲ ਸਰਹੰਦ ਉੱਤੇ ਹਮਲੇ ਦੀਆਂ ਤਿਆਰੀਆਂ ਵਿੱਚ ਜੁਟ ਗਏ। ਉਧਰ ਜਦੋਂ ਵਜੀਰ ਖਾਨ ਨੂੰ ਇਸ ਗੱਲ ਬਾਰੇ ਪਤਾ ਲੱਗਾ ਕਿ ਦਸਮ ਗੁਰੂ ਦੇ ਭੇਜੇ ਹੋਏ ਬਾਬਾ ਬੰਦਾ ਸਿੰਘ ਬਹਾਦਰ ਅਤੇ ਖਾਲਸਾ ਫੌਜ ਉਹਨਾਂ ਤੋਂ ਬਦਲਾ ਲੈਣ ਵਾਸਤੇ ਆ ਰਹੇ ਹਨ, ਤਾਂ ਉਸਨੇ ਪਹਿਲਾਂ ਹੀ ਹਮਲਾ ਕਰਨ ਲਈ ਹੋਰ ਦੂਜੇ ਮੁਗਲ ਸ਼ਾਸਕਾਂ ਨੂੰ ਆਪਣੀ ਮਦਦ ਵਾਸਤੇ ਚਿੱਠੀਆਂ ਭੇਜਣੀਆਂ ਸ਼ੁਰੂ ਕਰ ਦਿੱਤੀਆਂ। ਡਰਦਾ ਮਾਰਾ ਵਜੀਰ ਖਾਨ ਦੂਜੇ ਮੁਗਲ ਰਾਜਿਆਂ ਨੂੰ ਇਸਲਾਮ ਦੀਆਂ ਦੁਹਾਈਆਂ ਦੇ ਕੇ ਆਪਣੀ ਮਦਦ ਵਾਸਤੇ ਉਕਸਾ ਰਿਹਾ ਸੀ। ਕੁਝ ਮੁਗਲ ਸ਼ਾਸਕ ਉਸ ਦੀ ਚਾਲ ਵਿੱਚ ਫਸ ਵੀ ਗਏ। ਇੱਦਾਂ ਕਰਕੇ ਵਜੀਰ ਖਾਨ ਕੋਲ ਹੌਲੀ-ਹੌਲੀ 1 ਲੱਖ ਤੋਂ ਵੱਧ ਸਿਪਾਹੀ ਪਹੁੰਚ ਚੁੱਕੇ ਸਨ, ਜਿਨ੍ਹਾਂ ਵਿੱਚ ਵੱਡੀ ਗਿਣਤੀ ਵਿੱਚ ਹਾਥੀ, ਘੋੜੇ, ਤੋਪਾਂ, ਬੰਦੂਕਾਂ, ਆਧੁਨਿਕ ਹਥਿਆਰ ਸਨ। ਉਧਰ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ punjab ਦੇ ਸਾਰੇ ਸਿੱਖਾਂ ਨੂੰ ਚਿੱਠੀਆਂ ਪਾਈਆਂ ਤਾਂ 40,000 ਦੇ ਕਰੀਬ ਖਾਲਸਾ ਫੌਜ ਉਹਨਾਂ ਦੀ ਅਗਵਾਈ ਵਿੱਚ ਇਕੱਠੀ ਹੋ ਗਈ। ਮੁਗਲਾਂ ਦੇ ਮੁਕਾਬਲੇ ਖਾਲਸਾ ਫੌਜ ਕੋਲ ਸਿਰਫ ਨੇਜੇ, ਤਲਵਾਰਾਂ ਅਤੇ ਥੋੜ੍ਹੀ ਜਿਹੀ ਗਿਣਤੀ ਵਿੱਚ ਬੰਦੂਕਾਂ ਹੀ ਸਨ। ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਵਿੱਚ ਭਾਈ ਬਾਜ ਸਿੰਘ, ਭਾਈ ਵਿਨੋਦ ਸਿੰਘ ਤੇ ਭਾਈ ਫਤਿਹ ਸਿੰਘ ਫੌਜ ਦੇ ਸੈਨਾਪਤੀ ਥਾਪੇ ਗਏ। ਉਧਰ ਦੂਜੇ ਪਾਸੇ ਵਜੀਰ ਖਾਨ ਦੀ ਫੌਜ ਵਿੱਚ ਸ਼ੇਰ ਮੁਹੰਮਦ ਖਾਨ ਅਤੇ ਦੀਵਾਨ ਸੁੱਚਾ ਨੰਦ ਵਰਗੇ ਸ਼ਾਮਲ ਸਨ। ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਫੌਜ ਨੂੰ ਤਿੰਨ ਹਿੱਸਿਆਂ ਵਿੱਚ ਵੰਡ ਲਿਆ। ਸਭ ਤੋਂ ਅੱਗੇ ਸ਼ਕਤੀਸ਼ਾਲੀ ਸਿੱਖ ਯੋਧੇ, ਫਿਰ ਉਹਨਾਂ ਤੋਂ ਥੋੜ੍ਹੇ ਕਮਜ਼ੋਰ ਤੇ ਅਖੀਰ ਵਿੱਚ ਆਮ ਖਾਲਸਾ ਪੰਥ ਜੋ ਪੈਦਲ ਲੜਾਕੂ ਸਨ। ਮਕਾਰ ਵਜੀਰ ਖਾਨ ਨੇ ਚਲਾਕੀ ਵਰਤਦੇ ਹੋਏ ਸੁੱਚਾ ਨੰਦ ਦੇ ਭਤੀਜੇ ਨੂੰ 1000 ਸਿਪਾਹੀ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਕੋਲ ਭੇਜਿਆ ਤੇ ਕਿਹਾ ਕਿ ਅਸੀਂ ਤੁਹਾਡੇ ਨਾਲ ਰਲਣਾ ਚਾਹੁੰਦੇ ਹਾਂ, ਸਾਨੂੰ ਵਜੀਰ ਖਾਨ ਨੇ ਧੋਖਾ ਦਿੱਤਾ ਹੈ। ਪਰ ਖਾਲਸਾ ਪਹਿਲਾਂ ਹੀ ਇਹਨਾਂ ਚਾਲਾਂ ਤੋਂ ਵਾਕਫ ਸੀ। ਇਸ ਲਈ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਸਾਰਿਆਂ 1000 ਸਿਪਾਹੀਆਂ ਨੂੰ ਸਭ ਤੋਂ ਪਿੱਛੇ ਭੇਜ ਦਿੱਤਾ ਤਾਂ ਜੋ ਇਹ ਜਦੋਂ ਗੱਦਾਰੀ ਕਰਨਗੇ ਵੀ ਤਾਂ ਫੌਜ ਨੂੰ ਕੋਈ ਨੁਕਸਾਨ ਨਾ ਹੋਵੇ। ਦੋਵੇਂ ਫੌਜਾਂ ਚੱਪੜਚਿੜੀ ਦੇ ਮੈਦਾਨ ਵਿੱਚ ਆਹਮੋ ਸਾਹਮਣੇ ਹੋ ਗਈਆਂ। 12 ਮਈ 1710 ਈਸਵੀ ਨੂੰ ਸਰਹੰਦ ਤੋਂ 20 ਕਿਲੋਮੀਟਰ ਦੂਰ ਚੱਪੜਚਿੜੀ ਦੇ ਅਸਥਾਨ ਤੇ ਸਿੱਖ ਅਤੇ ਮੁਗਲ ਫੌਜਾਂ ਵਿਚਕਾਰ ਲੜਾਈ ਸ਼ੁਰੂ ਹੋ ਗਈ। ਸਿੱਖਾਂ ਨੇ ਪਹਿਲਾਂ ਵਜੀਰ ਖਾਨ ਦੀਆਂ ਤੋਪਾਂ ਤੇ ਕਬਜ਼ਾ ਕੀਤਾ, ਫਿਰ ਐਨੇ ਤੀਰ ਛੱਡੇ ਕਿ ਮੁਗਲ ਫੌਜ ਦੇ ਹਾਥੀ ਜ਼ਖਮੀ ਹੋ ਕੇ ਵਾਪਸ ਭੱਜਦੇ ਹੋਏ ਆਪਣੀ ਫੌਜ ਨੂੰ ਹੀ ਦਰੜਨ ਲੱਗੇ। ਸਿੱਖ ਘੋੜਸਵਾਰ ਸਿਪਾਹੀਆਂ ਨੇ ਮੁਗਲਾਂ ਦੇ ਆਹੂ ਲਾਹ ਸੁੱਟੇ। ਉਧਰ 1000 ਸਿਪਾਹੀ ਲੈ ਕੇ ਆਇਆ ਦੀਵਾਨ ਸੁੱਚਾ ਨੰਦ ਦਾ ਭਤੀਜੇ ਨੇ ਵੀ ਗੱਦਾਰੀ ਕਰਦੇ ਹੋਏ ਸਿੱਖ ਫੌਜਾਂ ਨੂੰ ਡਰਾਉਣਾ ਸ਼ੁਰੂ ਕਰ ਦਿੱਤਾ ਕਿ ਮੁਗਲ ਫੌਜ ਸਿੱਖਾਂ ਉੱਤੇ ਭਾਰੀ ਪੈ ਰਹੀ ਹੈ। ਇਹ ਦੇਖ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਆਪ ਕਮਾਨ ਸੰਭਾਲੀ। ਸਿੱਖ ਸੈਨਾਪਤੀ ਭਾਈ ਬਾਜ ਸਿੰਘ ਦਾ ਮੁਕਾਬਲਾ ਸੁੱਚਾ ਨੰਦ ਦੇ ਨਾਲ ਹੋ ਗਿਆ, ਪਰ ਸੁੱਚਾ ਨੰਦ ਤਾਂ ਸਿਰਫ ਚਲਾਕੀਆਂ ਕਰਨ ਜੋਗਾ ਹੀ ਸੀ। ਉਹ ਮੁਕਾਬਲਾ ਵਿੱਚੇ ਛੱਡ ਕੇ ਸਰਹੰਦ ਭੱਜ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਸ਼ੇਰ ਮੁਹੰਮਦ ਖਾਨ ਨੂੰ ਵੀ ਢੇਰ ਕਰ ਦਿੱਤਾ। ਪਿੱਛੇ ਸਿਰਫ ਮੈਦਾਨ ਵਿੱਚ ਵਜੀਰ ਖਾਨ ਰਹਿ ਗਿਆ ਸੀ। ਫੌਜਾਂ ਨਾਲ ਲੜਦੇ ਲੜਦੇ ਬਾਬਾ ਬੰਦਾ ਸਿੰਘ ਬਹਾਦਰ ਉੱਤੇ ਵਜੀਰ ਖਾਨ ਨੇ ਪਿੱਠ ਉੱਤੇ ਵਾਰ ਕਰਨ ਲਈ ਧੋਖੇ ਨਾਲ ਇੱਕ ਨੇਜਾ ਚਲਾਇਆ, ਪਰ ਭਾਈ ਬਾਜ ਸਿੰਘ ਦੀ ਨਿਗਾਹ ਉੱਤੇ ਚੜ੍ਹ ਗਿਆ ਤੇ ਭਾਈ ਬਾਜ ਸਿੰਘ ਨੇ ਉਹੀ ਨੇਜਾ ਵਜੀਰ ਖਾਨ ਵੱਲ ਵਾਪਸ ਚਲਾ ਦਿੱਤਾ, ਜਿਸ ਨਾਲ ਵਜੀਰ ਖਾਨ ਦਾ ਹਾਥੀ ਜ਼ਖਮੀ ਹੋ ਕੇ ਧਰਤੀ ਤੇ ਡਿੱਗ ਪਿਆ ਤੇ ਵਜੀਰ ਖਾਨ ਸਮੇਤ ਹਾਥੀ ਧਰਤੀ ਤੇ ਆਣ ਪਿਆ। ਧਰਤੀ ਤੇ ਪਿਆ ਵਜੀਰ ਖਾਨ ਤੀਰ ਚਲਾਉਣ ਹੀ ਲੱਗਾ ਸੀ ਕਿ ਭਾਈ ਫਤਿਹ ਸਿੰਘ ਨੇ ਤਲਵਾਰ ਦੇ ਇੱਕੋ ਵਾਰ ਹੀ ਵਜੀਰ ਖਾਨ ਦਾ ਮੋਢਾ ਚੀਰ ਦਿੱਤਾ। ਵਜੀਰ ਖਾਨ ਭਾਵੇਂ ਜ਼ਖਮੀ ਹੋ ਗਿਆ ਸੀ, ਪਰ ਉਹ ਅਜੇ ਜਿਉਂਦਾ ਸੀ, ਜਿਸ ਨੇ ਛੋਟੇ-ਛੋਟੇ ਬਾਲਾਂ ਨੂੰ ਨੀਹਾਂ ਵਿੱਚ ਚਿਣ ਕੇ ਐਡਾ ਵੱਡਾ ਪਾਪ ਕੀਤਾ ਸੀ। ਤਾਂ ਪੂਰੀ ਖਾਲਸਾ ਫੌਜ ਨੇ ਇਹ ਫੈਸਲਾ ਕੀਤਾ ਕਿ ਇਸ ਪਾਪੀ ਨੂੰ ਇਵੇਂ ਹੀ ਦੀ ਹੀ ਸਜ਼ਾ ਦਿੱਤੀ ਜਾਵੇਗੀ। ਦਰਦ ਨਾਲ ਤੜਫਦੇ ਹੋਏ ਵਜੀਰ ਖਾਨ ਨੂੰ ਸਿੰਘਾਂ ਨੇ ਘੋੜਿਆਂ ਮਗਰ ਬੰਨ੍ਹ ਲਿਆ ਅਤੇ ਘਸੀਟਦੇ ਹੋਏ ਹੀ ਚੱਪੜਚਿੜੀ ਤੋਂ 20 ਕਿਲੋਮੀਟਰ ਦੂਰ ਸਰਹੰਦ ਉਸੇ ਜਗ੍ਹਾ ਤੇ ਲੈ ਆਏ, ਜਿੱਥੇ ਵਜੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾਇਆ ਸੀ। ਅੱਧ ਮੋਏ ਹੋਏ ਵਜੀਦੇ ਦਾ ਹੰਕਾਰ ਹੁਣ ਚੂਰੋ ਚੂਰ ਹੋ ਗਿਆ ਸੀ ਤੇ ਉਹ ਖਾਲਸੇ ਕੋਲੋਂ ਰਹਿਮ ਦੀ ਭੀਖ ਮੰਗ ਰਿਹਾ ਸੀ, ਪਰ ਇਸ ਪਾਪੀ ਨੂੰ ਰਹਿਮ ਦਾ ਹੱਕਦਾਰ ਨਹੀਂ ਸੀ। ਇਸ ਲਈ ਸਿੰਘਾਂ ਨੇ ਵਜੀਰ ਖਾਨ ਨੂੰ ਇੱਕ ਜੰਡ ਦੇ ਰੁੱਖ ਨਾਲ ਪੁੱਠਾ ਲਮਕਾ ਦਿੱਤਾ ਤੇ ਹੇਠਾਂ ਖਾਲਸੇ ਨੇ ਅੱਗ ਬਾਲ ਦਿੱਤੀ, ਜਿਸ ਨਾਲ ਉਸ ਦਾ ਜ਼ਖਮੀ ਹੋਇਆ ਸਰੀਰ ਅੱਗ ਵਿੱਚ ਝੁਲਸ ਚੁੱਕਾ ਸੀ, ਪਰ ਉਸ ਦੇ ਸਾਹ ਅਜੇ ਵੀ ਚੱਲ ਰਹੇ ਸਨ। ਅੱਧ ਮੋਏ ਹੋਏ ਵਜੀਦੇ ਨੂੰ ਖਾਲਸੇ ਨੇ ਸਰਹੰਦ ਦੇ ਚੁਰਾਹੇ ਵਿੱਚ ਸੁੱਟ ਦਿੱਤਾ, ਜਿੱਥੇ ਇੱਲਾਂ ਨੇ ਉਸ ਨੂੰ ਜਿਉਂਦੇ ਹੋਏ ਨੋਚ-ਨੋਚ ਕੇ ਖਾਧਾ। ਉਹ ਉੱਚੀ ਉੱਚੀ ਕੁਰਲਾ ਕੇ ਹੁਣ ਆਪਣੀ ਮੌਤ ਹੀ ਮੰਗ ਰਿਹਾ ਸੀ ਕਿ ਮੈਨੂੰ ਮੌਤ ਦੇ ਦਿਓ। ਇਸ ਤਰ੍ਹਾਂ ਵਜੀਰ ਖਾਨ ਦਾ ਖਾਤਮਾ ਕਰਕੇ ਸਿੱਖਾਂ ਨੇ ਚੱਪੜ ਚਿੜੀ ਦਾ ਜੰਗ ਜਿੱਤ ਲਿਆ। ਹੁਣ ਵਾਰੀ ਸੀ ਸੁੱਚਾ ਨੰਦ ਦੀ, ਜੋ ਜੰਗ ਦੇ ਮੈਦਾਨ ਵਿੱਚੋਂ ਡਰ ਕੇ ਭੱਜਿਆ ਸੀ। ਉਹ ਸਰਹੰਦ ਦੀਆਂ ਗਲੀਆਂ ਵਿੱਚ ਲੁਕਿਆ ਬੈਠਾ ਸੀ। ਸੂਹ ਮਿਲਣ ਤੇ ਸਿੰਘਾਂ ਨੇ ਸੁੱਚਾ ਨੰਦ ਨੂੰ ਵੀ ਗ੍ਰਿਫਤਾਰ ਕਰਕੇ ਸਰਹੰਦ ਦੇ ਕਿਲ੍ਹੇ ਵਿੱਚ ਲਿਆਂਦਾ ਤੇ ਉਸ ਦੇ ਨੱਕ ਵਿੱਚ ਇੱਕ ਮੋਟੇ ਰੱਸੇ ਨਾਲ ਨਕੇਲ ਪਾ ਕੇ ਸਰਹੰਦ ਦੀਆਂ ਗਲੀਆਂ ਵਿੱਚ ਉੱਥੋਂ ਭੀਖ ਮੰਗਵਾਈ ਗਈ ਅਤੇ ਸੁੱਚਾ ਨੰਦ ਨੂੰ ਵੀ ਦਰਦਨਾਕ ਮੌਤ ਦਿੱਤੀ ਗਈ। ਇਹ ਦੇਖ ਸਰਹੰਦ ਦੇ ਮੁਸਲਮਾਨ ਡਰ ਗਏ ਕਿ ਜਿਵੇਂ ਵਜੀਰ ਖਾਨ ਸਿੱਖਾਂ ਉੱਤੇ ਜ਼ੁਲਮ ਕਰਦਾ ਸੀ, ਉਵੇਂ ਸਿੱਖ ਹੁਣ ਸਾਡੇ ਤੇ ਜ਼ੁਲਮ ਕਰਨਗੇ। ਪਰ ਖਾਲਸੇ ਨੇ ਕੋਈ ਵੀ ਲੁੱਟਮਾਰ ਨਹੀਂ ਕੀਤੀ ਤੇ ਸਾਰਿਆਂ ਦੇ ਸਾਹਮਣੇ ਐਲਾਨ ਕੀਤਾ ਕਿ ਹਰੇਕ ਧਰਮ ਦਾ ਬੰਦਾ ਸਰਹੰਦ ਵਿੱਚ ਬੇਖੌਫ ਹੋ ਕੇ ਰਵੇ। ਵਜੀਰ ਖਾਨ ਦੇ ਮਹਿਲ ਢਹਿ ਢੇਰੀ ਕਰ ਦਿੱਤੇ ਗਏ। ਇਸ ਤਰ੍ਹਾਂ ਸਰਹੰਦ ਹੁਣ ਸਿੱਖਾਂ ਦੇ ਹਵਾਲੇ ਹੋ ਚੁੱਕਾ ਸੀ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਸਿੱਕੇ ਚਲਾਏ। ਇੱਥੇ ਹੀ ਬਾਬਾ ਬੰਦਾ ਸਿੰਘ ਬਹਾਦਰ ਨੇ ਛੋਟੇ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦੇ ਮਾਲਕੀ ਹੱਕ ਦਿਵਾਏ। ਸੋ ਦੋਸਤੋ, ਇਹ ਸੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਅਤੇ ਸਿੱਖਾਂ ਦੀ ਸਰਹੰਦ ਫਤਿਹ ਦੀ ਦਾਸਤਾਨ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।